ਬਈ ਪਿੱਛੇ ਕਰੋ ਮੈਂ ਯਾਰ, ਆਏ ਨਾ ਕਰੋ।
ਯਾਰ, ਮਾਈਕ ਨੀਚੇ ਕਰੋ ਯਾਰ।
ਮਾਨ ਸਾਹਿਬ, ਬਹੁਤ ਬਹੁਤ ਮੁਬਾਰਕਾਂ ਪਹਿਲੇ ਤਾਂ।
ਯਾਰ, ਮਾਈਕ ਥੋੜਾ ਨੀਚੇ ਕਰੋ ਯਾਰ, ਫੇਸ।
ਪਿੱਛੇ
ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੁਹਾਡੇ ਵੱਲੋਂ,
ਦੇਖੋ, ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ, Khalsa Sajna Divas ਹੈ। 13 ਅਪ੍ਰੈਲ 1699 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ ਸੀ। ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ। ਅੱਜ ਦੇ ਦਿਨ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ, ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਪਰਿਵਾਰ ਸਮੇਤ ਆਏ ਹਾਂ। ਪੰਜਾਬ ਦੇ ਭਲੇ ਦੀ, ਪੰਜਾਬ ਦੀ ਸੁੱਖ ਸ਼ਾਂਤੀ ਦੀ, ਦੁਨੀਆ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪੰਜਾਬ ਤਰੱਕੀਆਂ ਕਰੇ ਔਰ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪਰਮਾਤਮਾ ਨੇ, ਉਹਨੂੰ ਨਿਭਾਉਣ ਦਾ ਬਲ ਬਖਸ਼ੇ, ਸਮੱਤ ਬਖਸ਼ੇ, ਹੈ ਨਾ। ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ, ਪਰਮਾਤਮਾ ਆਪ ਸਹਾਈ ਹੋਵੇ ਸਾਡੇ ਨਾਲ। ਇਹ ਅਰਦਾਸ ਅੱਜ ਕਰਨ ਲਈ ਪਰਿਵਾਰ
ਮਾਨ ਸਾਹਿਬ, ਅੱਜ Khalsa Sajna Divas ਹੈ, ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹੋ, ਕਿਉਂਕਿ ਇੰਨਾ ਵੱਡਾ ਦਿਹਾੜਾ ਹੈ?
ਦੇਖੋ, ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ, ਮੈਂ ਕੌਣ ਆ ਦੇਣ ਵਾਲਾ, ਹੈ ਨਾ? ਇੱਥੇ ਤਾਂ ਲੋਕ ਮੰਗਣ ਆਉਂਦੇ ਆ। ਪਰ ਹਾਂ, ਇੱਕ ਮੇਰੇ ਦਿਮਾਗ 'ਚ ਆਇਆ, ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ। ਜਿਹੜਾ ਨਿਸ਼ਾਨ ਸਾਹਿਬ ਹੈ, ਜਿਵੇਂ ਇੱਥੇ ਜਦੋਂ ਚੜਾਇਆ ਜਾਂਦਾ ਹੈ ਚੋਲਾ ਸਾਹਿਬ, ਤਾਂ ਕੁਝ ਘਟਨਾਵਾਂ ਪਿਛਲੇ ਦਿਨਾਂ 'ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪਏ, ਮੌਤਾਂ ਵੀ ਹੋ ਜਾਂਦੀਆਂ।
ਜੀ ਬਿਲਕੁਲ, ਪਿੱਛੇ ਹੋਇਆ।
ਅੱਜ ਕੱਲ੍ਹ ਹਾਈਡ੍ਰੋਲਿਕ ਮਸ਼ੀਨਾਂ ਆ ਗਈਆਂ। ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ, ਇੰਜੀਨੀਅਰਾਂ ਨਾਲ ਮੈਂ ਗੱਲ ਕਰ ਰਿਹਾ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡ੍ਰੋਲਿਕ ਮਸ਼ੀਨਾਂ ਹੈਗੀਆਂ ਨੇ, ਤਾਂ ਕਿ ਸੇਫਟੀ ਵੀ ਰਵੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਚੋਲਾ ਸਾਹਿਬ ਨੂੰ ਬਦਲਣਾ ਹੋਵੇ, ਬਦਲ ਕੇ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ ਰਹੇ।
ਮਾਨ ਸਾਹਿਬ, ਸੁਖਬੀਰ ਬਾਦਲ ਜੀ ਨੂੰ ਫੇਰ ਪ੍ਰਧਾਨ ਬਣਾਇਆ ਗਿਆ ਹੈ।
ਮੈਂ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ।
Thank you.